ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਆਪਾਂ ਪਹਿਲਾਂ ਹੀ ਵੀਡੀਓ ਪਾਉਣਾ ਜੀ ਬਾਈ ਦੀ, ਤੇ ਅੱਜ ਪਿੰਡ ਬੁੱਟਰ ਦੇ ਵਿੱਚ ਖੜਾ ਜੀ, ਜ਼ਿਲ੍ਹਾ ਮੋਗਾ। ਤੇ ਬਾਈ ਕੋਲ ਆ ਦੇਖ ਸਕਦੇ ਹੋ ਤੁਸੀਂ ਪੰਜ ਸੱਤ ਨਗ ਆ ਜੀ, ਪੰਜੇ ਸੱਤਾਂ ਦੇ ਆਪਾਂ ਰੇਟ ਤੇ ਕੰਡੀਸ਼ਨ ਸਾਰਾ ਕੁਝ ਬਾਈ ਤੋਂ ਜਾਣਕਾਰੀ ਲਵਾਂਗੇ। ਤੇ ਬਾਈ ਭਿੰਦਰ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਕੀ ਹਾਲ ਆ ਜੀ? ਹਾਂ, ਵਧੀਆ ਬਾਈ।
ਤੇ ਬਾਈ ਜੀ ਆ ਨੌ ਸੌ ਤਰੇਹਠ ਐਫ ਈ ਆ ਸਵਰਾਜ, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ।
ਹਾਂ ਜੀ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ,
ਅੱਛਾ, ਅਠਾਰਾਂ ਮਾਡਲ ਆ ਜੀ।
ਸਤਾਰਾਂ ਸੌ ਘੰਟਾ ਚੱਲਿਆ ਰਾਈ ਨਾਲ,
ਅੱਛਾ, ਸਤਾਰਾਂ ਸੌ ਘੰਟਾ ਚੱਲਿਆ ਜੀ।
ਸਤਾਰਾਂ ਸੌ ਚੱਲਿਆ, ਸਾਰਾ ਕੁਝ ਨਾਲ ਦਾ, ਟਾਇਰ ਵੀ ਨਾਲ ਦੇ ਆ,
ਅੱਛਾ ਅੱਛਾ, ਸਾਰਾ ਕੁਝ ਨਾਲ ਦਾ, ਬੈਟਰੀ ਬੂਟਰੀ ਓਕੇ ਆ ਜੀ ਜਮਾ?
ਸਾਰਾ ਕੁਝ ਨਾਲ ਦਾ, ਕਿਤੋਂ ਕਲੱਚ ਵੀ ਨਹੀਂ ਖੁੱਲਿਆ ਯਾਰ, ਸਾਰਾ ਕੁਝ ਹੀ ਨਾਲ ਦਾ।
ਅੱਛਾ, ਸਾਰਾ ਕੁਝ ਨਾਲ ਦਾ ਹੀ ਹੈ। ਠੀਕ ਆ ਜੀ, ਠੀਕ ਆ। ਤੇ ਇੰਜਨ ਗੇਅਰ ਕਿੰਨਾ ਵੀਰੇ?
ਮੈਂ ਜਮਾ ਸਹੀ ਵਾਹ ਕੇ ਤਸੱਲੀ ਨਾਲ ਜਮਾ, ਕਿਤੇ ਰੰਗ ਨਹੀਂ ਦੁਬਾਰਾ ਲੱਗਿਆ, ਸਾਰਾ ਰਹੀ ਨਾਲ।
ਕੋਕਾ ਪੀਸ ਹੈ ਜਮਾ? ਅੱਛਾ, ਸਾਰਾ ਹੀ ਓਰੀਜਨਲ ਆ ਕਹਿਣ ਦਾ ਮਤਲਬ।
ਹਾਂ,
ਤੇ ਪਾਰਟੀ ਕਿਹੜੀ ਹੈ ਆਪਣੀ ਇਹ?
ਫਸਟ ਕੁਆਲਿਟੀ ਆ।
ਅੱਛਾ, ਫਸਟ ਪਾਰਟੀ ਦਾ।
ਹਾਂ ਜੀ,
ਲਓ ਮਿੱਤਰੋ, ਦਿਖਾ ਦੇ ਇੱਧਰ ਮਾੜਾ ਜਿਹਾ ਨਿਗਾਹ ਮਰਵਾ ਦੇ। ਆਹ ਦੇਖ ਸਕਦੇ ਜੀ।
ਕੋਈ ਪੰਪ ਕੋਈ ਕਲੱਚ ਕਿਤੇ ਵੀ ਨਹੀਂ ਚਾਬੀ ਲੱਗੀ ਹੈ ਜੀ।
ਅੱਛਾ, ਕਿਤੇ ਵੀ ਨਹੀਂ ਚਾਬੀ ਲੱਗੀ। ਲਓ ਵੀ ਮਿੱਤਰੋ, ਕਿਤੇ ਵੀ ਚਾਬੀ ਨਹੀਂ ਲੱਗੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਨੌ ਸੌ ਤਰੇਹਠ ਐਫ ਈ, ਕੰਡੀਸ਼ਨ ਦਾ ਦੇਖ ਸਕਦੇ।
ਪਚਾਸੀ ਪਰਸੈਂਟ ਟਾਇਰ ਨਾਲ ਦੇ ਆ,
ਅੱਛਾ, ਸਾਂਭ ਕੇ ਰੱਖਿਆ ਬਾਈ ਟਰੈਕਟਰ ਦਾ ਯਾਰ ਹੈ।
ਪੂਰੇ ਸਾਂਭ ਕੇ ਰੱਖਿਆ ਹੋਇਆ,
ਆਹ ਦੇਖ ਸਕਦੇ ਹੋ ਮਿੱਤਰੋ, ਹਿੱਸਾ ਹੁੱਸਾ ਦਿਖਾ ਦੇ, ਸਾਰਾ ਓਰੀਜਨਲ ਆ, ਸਾਰਾ ਪੇਂਟ ਪੂੰਟ ਸਾਰਾ, ਕਿਸੇ ਪਾਸੇ ਇੱਕ ਵੀ ਟੱਚਿੰਗ ਨਹੀਂ ਹੈ ਨਾ।
ਸਾਰਾ ਰੀਜਨਲ ਆ ਯਾਰ, ਜਮਾ ਹੀ ਨਹੀਂ, ਨਾਟ ਵੀ ਨਹੀਂ ਸੀਲਡ।
ਠੀਕ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ ਵੀਰੇ?
ਪਚਾਸੀ ਪਰਸੈਂਟ ਟਾਇਰ ਨਾਲ ਦੇ ਆ,
ਪਚਾਸੀ ਪਰਸੈਂਟ ਨਾਲ ਦੇ ਆ ਚਾਰੇ।
ਨਾਲ ਦੇ ਚਾਰੇ।
ਲਓ ਮਿੱਤਰੋ, ਇਹ ਦੇਖ ਸਕਦੇ ਹੋ ਟਰੈਕਟਰ ਵੀ ਸਾਰਾ ਹੀ ਓਰੀਜਨਲ ਆ, ਇੱਕ ਵੀ ਚਾਬੀ ਨਹੀਂ ਲੱਗੀ। ਰੈਮ ਰੂਮ ਦਿਖਾ ਦੇ ਵੀਰੇ, ਆਹ ਚੀਜ਼ ਦਿਖਾ ਦੇ ਮਾੜੀ ਜੀ, ਤੇ ਮਰਾੜ ਵੀ ਚੈੱਕ ਕਰਾ ਦੇ ਮਾੜਾ ਜਿਹਾ, ਦੇਖ ਸਕਦੇ ਹੋ ਤੁਸੀਂ। ਤੇ ਬੈਕ ਸਾਈਡ ਮਾੜੀ ਨਿਗਾਹ ਮਰਵਾ ਦੇ। ਟਰੈਕਟਰ ਬਹੁਤ ਸਾਫ਼ ਹਾਲਤ ਵਿੱਚ ਆ, ਫਸਟ ਓਨਰ ਆ ਜੀ, ਹਨਾ ਜੀ? ਫਸਟ ਓਨਰ ਆ।
ਫਸਟ ਓਨਰ ਆ,
ਤੇ ਕਾਗਜ਼ ਪੱਤਰ ਬਾਈ ਜੀ ਓਕੇ ਮਿਲਣਗੇ ਜਮਾਂ?
ਜਮਾ ਓਕੇ ਮਿਲਣਗੇ।
ਠੀਕ ਆ ਜੀ। ਤੇ ਕਿੰਨਾ ਮਾਡਲ ਆ ਜੀ ਇਹ?
ਅਠਾਰਾਂ ਮਾਡਲ,
ਅਠਾਰਾਂ ਮਾਡਲ। ਚੱਲਿਆ ਕਿੰਨਾ ਦੱਸਿਓ ਜੀ?
ਸਤਾਰਾਂ ਸੌ ਘੰਟਾ,
ਸਤਾਰਾਂ ਸੌ ਘੰਟਾ ਚੱਲਿਆ। ਠੀਕ ਆ। ਤੇ ਡਿਮਾਂਡ ਦੀ ਜੇ ਹੁਣ ਗੱਲ ਕਰੀਏ ਜੀ?
ਡਿਮਾਂਡ ਇਹਦੀ ਛੇ ਲੱਖ ਵੀਹ ਹਜ਼ਾਰ।
ਛੇ ਲੱਖ ਵੀਹ ਹਜ਼ਾਰ।
ਹਾਂ,
ਠੀਕ ਆ ਜੀ। ਵਿੱਚੋਂ ਮਾਣ ਤਾਣ ਹੋਊਗਾ ਜੀ?
ਮਾਨਤਾਨ ਹੋ ਜੂ।
ਲਓ ਮਿੱਤਰੋ, ਵਿੱਚ ਮਾਣ ਤਾਣ ਹੋ ਗਿਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਕੋਕਾ ਪੀਸ ਟਰੈਕਟਰ ਆ, ਛੱਡਣ ਵਾਲਾ ਟਰੈਕਟਰ ਨਹੀਂਗਾ। ਸਵਰਾਜ ਨੌ ਸੌ ਤਰੇਹਠ ਐਫ ਈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
ਥ੍ਰੀ ਸਪੀਡ ਆ, ਥ੍ਰੀ ਸਪੀਡ ਆ,
ਹਾਂਜੀ, ਥ੍ਰੀ ਸਪੀਡ ਆ, ਸਾਰਾ ਓਰੀਜਨਲ ਆ ਹਨਾ ਬਾਈ?
ਸਾਰਾ ਓਰੀਜਨਲ,
ਤੇ ਨੰਬਰ ਕਿੱਥੋਂ ਦਾ ਵੀ ਜੀ?
ਲੋਕਲ ਹੀ ਆਪਣਾ ਜਗਰਾਉਂ ਨੰਬਰ।
ਅੱਛਾ, ਲੋਕਲ ਹੀ ਜਗਰਾਉਂ ਦਾ। ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ ਹੋ। ਤੇ ਇੱਧਰ ਆ ਜਾਓ ਜੀ, ਨੌ ਸੌ ਸੱਠ ਐਫ ਈ, ਇਹਦੇ ਬਾਰੇ ਮਾੜਾ ਦੱਸੋ।
ਇਹ ਸਤਾਰਾਂ ਮਾਡਲ ਆ ਬਾਈ।
ਅੱਛਾ, ਇਹ ਸਤਾਰਾਂ ਮਾਡਲ ਦਾ।
ਹਾਂ ਜੀ,
ਠੀਕ ਆ ਜੀ। ਤੇ ਇਹਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਹੈਗੇ?
ਟਾਇਰ ਇਹਦੇ ਪਝੱਤਰ ਪਰਸੈਂਟ ਨਾਲ ਦੇ ਹੀ ਆ ਬਾਈ।
ਅੱਛਾ, ਨਾਲ ਦੇ ਟਾਇਰ ਹੈ, ਚਾਰੇ ਹੀ ਨਾਲ ਦੇ ਜੀ ਇਹਦੇ ਵੀ।
ਹਾਂ, ਤੇ ਚਾਰੇ ਨਾਲ ਦੇ, ਤੇਈ ਸੌ ਘੰਟਾ ਚੱਲਿਆ ਆ ਜੀ, ਸਾਰਾ ਓਰੀਜਨਲ ਆ ਯਾਰ, ਕਿਤੇ ਵੀ ਦੁਬਾਰਾ ਬੁਰਸ਼ ਨਹੀਂ ਲੱਗਿਆ,
ਰੈਮ ਰੂਮ ਬਹੁਤ ਸਾਫ ਪਿਆ ਬਈ। ਅੱਛਾ, ਠੀਕ ਆ ਜੀ। ਅੱਛਾ, ਕਿਤੇ ਵੀ ਟੱਚਿੰਗ ਨਹੀਂ ਕੋਈ ਕਿਸੇ ਪਾਸੇ।
ਸਾਰਾ ਓਰੀਜਨਲ ਆ, ਕਿਤੋਂ ਖੁੱਲਿਆ ਨਹੀਂ ਹਜੇ, ਕਲੱਚ ਜੋੜ ਵੀ ਨਹੀਂ ਖੁੱਲਿਆ
ਅੱਛਾ, ਕਲੱਚ ਰੋਡ ਵੀ ਨਹੀਂ ਖੁੱਲਿਆ।
ਨਾ,
ਲਓ ਮਿੱਤਰੋ, ਸੌ ਪਰਸੈਂਟ ਗਾਰੰਟੀ ਹੈ ਟਰੈਕਟਰ ਦੀ। ਟਰੈਕਟਰ ਬਾਈ ਕੋਲ ਸਾਰੇ ਸਾਫ ਹਾਲਤ ਦੇ ਵਿੱਚ ਪਏ ਆ, ਓਰੀਜਨਲ ਹੀ ਆ ਸਾਰਾ ਇਹ।
ਆ ਸਾਰਾ ਓਰੀਜਨਲ ਆ
ਅੱਛਾ, ਠੀਕ ਆ ਜੀ। ਤੇ ਇੰਜਨ ਗੇਅਰ ਕਿਵੇਂ ਜੀ ਇਹਦਾ? ਓਕੇ ਆ ਜਮਾ?
ਪੂਰਾ ਸਹੀ ਯਾਰ, ਵਾਹ ਕੇ ਤਸੱਲੀ ਨਾਲ ਬੰਦਾ ਲਿਜਾ ਸਕਦਾ।
ਅੱਛਾ, ਤਸੱਲੀ ਨਾਲ। ਠੀਕ ਆ ਜੀ।
ਲਓ ਮਿੱਤਰੋ, ਦੇਖ ਸਕਦੇ, ਮਾੜਾ ਜਿਹਾ ਖੋਲ ਕੇ ਦਿਖਾ ਦਿਓ ਜੀ।
ਹਾਂ, ਕਰ ਲਾ ਚੈੱਕ।
ਆ ਖੋਲ ਕੇ ਦਿਖਾ ਦਿਓ। ਲਓ ਮਿੱਤਰੋ, ਦਿਖਾ ਦੇ ਮਾੜਾ ਜਿਹਾ। ਆਹ ਦੇਖ ਸਕਦੇ ਹੋ, ਟਰੈਕਟਰ ਸਾਰਾ ਸਾਫ਼ ਹਾਲਤ ਵਿੱਚ, ਕਿਸੇ ਪਾਸੇ ਵੀ ਖੁੱਲਿਆ ਨਹੀਂ ਹੈ ਨਾ ਜੀ। ਇੱਕ ਨਟ ਨਟ ਬੋਲਟ ਦਿਖਾ ਦੇ ਮਾੜੇ ਜਿਹੇ ਬਾਈ।
ਕਿਤੋਂ ਵੀ ਨਹੀਂ ਖੁੱਲਿਆ ਹਜੇ, ਨਾ ਇੰਜਣ, ਨਾ ਗੇਅਰ, ਨਾ ਕਲੱਚ, ਸਾਹਮਣੇ ਆ ਸਾਰਾ ਰੀਜਨਲ।
ਕਿਤੋਂ ਵੀ ਨਹੀਂ ਖੁੱਲਿਆ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ, ਜੋ ਹੋਊਗਾ ਸਾਹਮਣੇ ਹੀ ਹੋਊਗਾ ਜੀ, ਕਿ ਨਹੀਂ ਜੀ? ਲਓ ਮਿੱਤਰੋ, ਕੋਈ ਓਲਾ ਨਹੀਂ, ਦੇਖ ਸਕਦੇ ਟਰੈਕਟਰ ਵਧੀਆ ਸਾਫ਼ ਹਾਲਤ ਵਿੱਚ ਆ, ਸਾਰਾ ਓਰੀਜਨਲ ਆ, ਕੋਈ ਇੱਕ ਪਾਸੇ ਵੀ ਟੱਚਿੰਗ ਨਹੀਂ ਹੈਗੀ ਰੰਗ ਰੁੰਗ ਦੀ, ਪੇਂਟ ਪੂੰਟ ਦੀ। ਇੱਧਰ ਦਿਖਾ ਦੇ, ਮਰਾੜ ਦਿਖਾ ਦੇ, ਬਾਹਲੇ ਸਾਫ਼ ਪਹਿਲਾਂ, ਬਿਲਕੁਲ ਸਾਫ਼ ਹਾਲਤ ਵਿੱਚ, ਕਿਸੇ ਪਾਸੇ ਵੀ ਕੋਈ ਜੰਗ ਵਗੈਰਾ ਨਹੀਂ ਲੱਗਿਆ ਜੀ। ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਕਿੰਨਾ ਮਾਡਲ ਦੱਸਿਆ ਸੀਗੇ ਇਹ?
ਸਤਾਰਾਂ ਮਾਡਲ,
ਸਤਾਰਾਂ ਮਾਡਲ ਆ। ਥੱਲੇ ਦਿਖਾ ਦੇ ਮਾੜਾ ਜਿਹਾ। ਸਤਾਰਾਂ ਮਾਡਲ ਟਰੈਕਟਰ ਆ ਜੀ ਇਹ, ਸਵਰਾਜ ਨੌ ਸੌ ਸੱਠ ਹੈ ਨਾ ਜੀ?
ਨੌ ਸੌ ਸੱਠ।
ਇਹ ਕਿੰਨਾ ਚੱਲਿਆ ਵੀਰੇ?
ਇਹ ਚੱਲਿਆ ਤੇਈ ਸੌ ਘੰਟਾ।
ਅੱਛਾ, ਇਹ ਤੇਈ ਸੌ ਘੰਟਾ ਚੱਲਿਆ, ਠੀਕ ਆ ਜੀ। ਇਹ ਅੱਛਾ, ਟਾਇਰ ਇਹਦੇ ਵੀ ਨਾਲ ਦੇ, ਠੀਕ ਆ ਜੀ।
ਟਾਇਰ ਇਹਦੇ ਵੀ ਨਾਲ ਦੇ ਆ।
ਤੇ ਨੰਬਰ ਇਹ ਕਿੱਥੋਂ ਦਾ ਬਈ?
ਇਹ ਵੀ ਲੋਕਲ ਹੀ ਆ ਨੰਬਰ ਆਪਣਾ।
ਇਹ ਵੀ ਲੋਕਲ ਹੀ, ਠੀਕ ਆ ਜੀ।
ਹਾਂ ਜੀ।
ਤੇ ਜੇ ਡਿਮਾਂਡ ਦੀ ਗੱਲ ਕਰੀਏ ਆਪਾਂ?
ਡਿਮਾਂਡ ਇਹਦੀ ਹੈਗੀ ਆ ਪੰਜ ਲੱਖ ਤੀਹ ਹਜ਼ਾਰ।
ਪੰਜ ਲੱਖ ਤੀਹ, ਬਾਕੀ ਮਾਨਤਾਨ ਹੋਊ।
ਹਾਂ, ਮਾਣ ਤਾਣ ਹੋ ਜੂਗਾ।
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦਾ ਟਰੈਕਟਰ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਕਿੰਨਾ ਮਾਡਲ ਦੱਸਿਆ ਸੀ?
ਸਤਾਰਾਂ ਮਾਡਲ,
ਸਤਾਰਾਂ ਮਾਡਲ ਆ, ਠੀਕ ਆ ਜੀ। ਸਤਾਰਾਂ ਮਾਡਲ ਟਰੈਕਟਰ ਇਹ ਦੇਖ ਸਕਦੇ, ਸਵਰਾਜ ਨੌ ਸੌ ਸੱਠ ਐਫ ਈ। ਟਰੈਕਟਰ ਬਹੁਤ ਸਾਫ਼ ਹਾਲਤ ਵਿੱਚ ਹੈ, ਸਾਰਾ ਓਰੀਜਨਲ, ਸੌ ਪਰਸੈਂਟ ਗਾਰੰਟੀ ਹੋ ਟਰੈਕਟਰ ਦੀ। ਬੈਟਰੀ ਬੂਟਰੀ ਬਾਈ ਜਮਾ ਓਕੇ ਆ?
ਜਮਾ ਓਕੇ, ਸਾਰੇ ਸਾਰਾ ਕੁਝ ਜਮਾ ਓਕੇ ਆ ਯਾਰ।
ਲਓ ਵੀ ਕੋਕਾ ਵੀ ਟਰੈਕਟਰ ਹੈ, ਇਹ ਵੀ ਦੇਖ ਤੇ ਬਾਕੀ ਮਾਣ ਤਾਣ ਹੋ ਜਾਊਗਾ। ਅੱਗੇ ਲੈ ਕੇ ਚੱਲਦੇ ਆਪਾਂ ਇਹਦੇ ਤੇ ਇਹਦੇ ਬਾਰੇ ਪਾਇਓ ਜੀ ਚਾਨਣਾ, ਸਵਰਾਜ ਅੱਠ ਸੌ ਪਚਵੰਜਾ ਐਫ ਈ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ।
ਅੱਛਾ, ਆਹ ਚੌਦਾਂ ਮਾਡਲ ਆ, ਠੀਕ ਆ ਜੀ।
ਹਾਂਜੀ।
ਤੇ ਇਹਦਾ ਬਾਈ ਜੇ ਇੰਜਨ ਗੇਅਰ ਦੀ ਆਪਾਂ ਗੱਲ ਕਰੀਏ?
ਇੰਜਣ ਗੇਅਰ ਪੂਰਾ ਸਹੀ ਹੈ।
ਇਹ ਤਾਂ ਨਹੀਂ ਖੁੱਲਿਆ ਖੁੱਲਿਆ ਕਿਸੇ ਪਾਸੇ?
ਨਹੀਂ, ਇਹ ਇਹ ਕਲੱਚ ਕਲੁੱਚ ਖੁੱਲਿਆ ਵਾ ਬਈ, ਚੌਦਾਂ ਮਾਡਲ ਆ, ਖੁੱਲ ਜਾਂਦਾ ਇੰਨਾ।
ਅੱਛਾ, ਕਲੱਚ ਕਲੁਚ, ਠੀਕ ਆ ਜੀ, ਠੀਕ ਆ।
ਹਾਂ ਜੀ।
ਲਓ ਮਿੱਤਰੋ, ਦੇਖ ਸਕਦੇ, ਬਾਕੀ ਜੋ ਸਾਹਮਣੇ ਹੋਊਗਾ, ਜੋ ਕੁਝ ਹੋਊਗਾ ਦੱਸ ਕੇ ਦਵਾਂਗੇ।
ਰੰਗ ਇਹਦਾ ਵੀ ਰੀਜਨਲ ਆ, ਰੰਗ ਇਹਦਾ ਵੀ ਰੀਜਨਲ।
ਠੀਕ ਹੈ, ਰੰਗ ਓਰੀਜਨਲ ਆ, ਟੱਚਿੰਗ ਟੋਚਿੰਗ ਕੋਈ ਪਾਸੇ ਨਹੀਂ।
ਨਹੀਂ ਨਹੀਂ, ਰੰਗ ਰੀਜਨਲ, ਘੋੜਾ ਬੰਪਰ ਲੱਗਾ।
ਤੇ ਘੋੜਾ ਬੰਪਰ ਹਨਾ ਜੀ? ਬੰਪਰ ਦੇ ਸਕਦਾ ਮਿੱਤਰੋ। ਤੇ ਟਾਇਰਾਂ ਦੀ ਬਾਈ ਜੇ ਆਪਾਂ ਗੱਲ ਕਰੀਏ?
ਟਾਇਰ ਇਹਦੇ ਬਈ ਹੈਗੇ ਆ ਨੱਬੇ ਪੈਸੇ।
ਅੱਛਾ, ਨੱਬੇ ਪੈਸੇ ਟਾਇਰ ਆ, ਮਗਰਾੜ ਆ ਅਗਲੇ ਟਾਇਰਾਂ ਤੇ ਨਾ,
ਹਾਂ ਜੀ। ਮੂਹਰਲੇ ਐਮ ਆਰ ਐਫ ਆ, ਮਗਰਲੇ ਹੈਗੇ ਆਪਣੇ ਬੀ ਕੇ ਟੀ।
ਆ ਵੀ ਕੇਡੀ ਦੇ ਹਨਾ, ਪੱਕੇ ਟਾਇਰ ਆ ਜੀ ਹਨਾ।
ਹਾਂ ਜੀ, ਪੱਕੇ ਟਾਇਰ ਆ।
ਲਓ ਮਿੱਤਰੋ, ਮਰਾੜ ਮਰੂੜ ਦਿਖਾ ਦੇ ਇਹਦੇ ਮਿੱਤਰ, ਦੇਖ ਸਕਦੇ ਹੋ, ਬਿਲਕੁਲ ਸਾਫ ਹਾਲਤ ਵਿੱਚ। ਇਹ ਕਿੰਨਾ ਚੱਲਿਆ ਵੀਰੇ?
ਇਹ ਚੱਲਿਆ ਬੱਤੀ ਸੌ ਘੰਟਾ।
ਬੱਤੀ ਸੌ ਘੰਟਾ।
ਹਾਂ,
ਲਓ ਮਿੱਤਰੋ, ਇਹ ਬੱਤੀ ਸੌ ਘੰਟਾ ਟਰੈਕਟਰ ਚੱਲਿਆ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਬਾਕੀ ਦੱਸ ਕੇ ਸਾਰਾ ਕੁਝ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਇਹ ਪਾਰਟੀ ਕਿਹੜੀ ਹੈ ਵੀਰੇ?
ਇਹ ਦੂਜੇ ਥਾਂ ਤੇ ਆ ਬਈ।
ਇਹ ਦੂਜੇ ਨਾਲ ਸੈਕੰਡ ਪਾਰਟੀ ਹੈ, ਫਿਰੋਜ਼ਪੁਰ, ਫਿਰੋਜ਼ਪੁਰ ਨੰਬਰ ਹੈ, ਠੀਕ ਹੈ ਜੀ।
ਹਾਂ, ਫਿਰੋਜ਼ਪੁਰ ਨੰਬਰ। ਹਾਂ ਹਾਂ, ਫਿਰੋਜ਼ਪੁਰ ਨੰਬਰ।
ਆਹ ਵੇਟ ਬੂਟ ਵੀ ਕੱਸਿਆ ਨਾ ਵੀਰੇ?
ਆਹ ਵੇਟ ਬੂਟ ਲੱਗੇ।
ਆਹ ਦੇਖ ਸਕਦੇ ਹੋ ਮਤਲਬ ਵੇਟ ਬੂਟ ਕੱਸਿਆ ਪਿਆ ਟਾਇਰਾਂ, ਦੇਖ ਸਕਦੇ ਹੋ। ਪਿੱਛੋਂ ਵੀ ਦਿਖਾ ਦੇ, ਨਿਗਾਹ ਮਰਵਾ ਦੇਂਗੇ।
ਟਰੈਕਟਰ ਬਾਈ ਬਹੁਤ ਸਾਫ਼ ਆ ਤੇਰੇ ਕੋਲ ਸਾਰੇ ਯਾਰ, ਹੈਂ?
ਟਰੈਕਟਰ ਯਾਰ ਚੰਗੇ ਹੀ ਹੁੰਦੇ ਆ ਸਾਰੇ, ਕੰਮ ਕੁੰਮ ਵਾਲੇ।
ਹਾਂ ਹਾਂ ਬਿਲਕੁਲ ਬਿਲਕੁਲ। ਬਾਕੀ ਦੇਖ ਸਕਦੇ ਮਿੱਤਰੋ, ਜੋ ਕੁਛ ਹੋਊਗਾ ਦੱਸ ਕੇ ਹੋਊਗਾ ਤੁਹਾਨੂੰ, ਤਸੱਲੀ ਨਾਲ ਵਾਹ ਕੇ ਚੈੱਕ ਕਰਕੇ ਲਿਆ ਹਨਾ ਜੀ।
ਹਾਂ, ਵਾਹ ਕੇ ਚੈੱਕ ਕਰਕੇ ਜਿਹੜਾ ਮਰਜ਼ੀ।
ਭਾਵੇਂ ਆਪਦੇ ਕਾਰੀਗਰ ਵੀ ਇੱਕ ਦੋ ਲਿਆ ਸਕਦੇ ਹੋ ਤੁਸੀਂ, ਸਾਰਾ ਕੁਝ ਸਾਹਮਣੇ ਹੋਊਗਾ। ਤੇ ਕਿੰਨਾ ਮਾਡਲ ਦੱਸਿਆ ਸੀਗੇ ਇਹ?
ਚੌਦਾਂ ਮਾਡਲ।
ਚੌਦਾਂ ਮਾਡਲ। ਹੁਣ ਡਿਮਾਂਡ ਦੀ ਜੇ ਆਪਾਂ ਗੱਲ ਕਰੀਏ,
ਡਿਮਾਂਡ ਇਹਦੀ ਹੈਗੀ ਚਾਰ ਲੱਖ ਪੈਂਹਠ ਹਜ਼ਾਰ।
ਚਾਰ ਲੱਖ ਪੈਂਹਠ, ਬਾਕੀ ਮੌਕੇ ਤੇ ਹੋ ਹਨਾ।
ਹਾਂ, ਬਾਕੀ ਮੌਕੇ ਤੇ ਆ।
ਲਓ ਮਿੱਤਰੋ, ਦੇਖ ਸਕਦੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਜਿਹੜਾ ਆਪਣੀ ਵੀਡੀਓ ਦੇਖ ਕੇ ਦੇਖੋ, ਮੌਕੇ ਤੇ ਮਾਣ ਤਾਣ ਉਹਦਾ ਹਰੇਕ ਟਰੈਕਟਰ ਦੇ ਵਿੱਚ ਹੋਊਗਾ। ਤੇ ਬਾਕੀ ਵਾਹ ਕੇ ਚੈੱਕ ਕਰਕੇ ਲਿਆ ਸਕਦੇ। ਇੱਧਰ ਦੱਸਿਓ ਜੀ, ਮਹਿੰਦਰਾ ਪੰਜ ਸੌ ਪਚਵੰਜਾ ਡੀ I power plus,
ਇਹ ਸਤਵੰਜਾ ਐਚ ਪੀ ਆ।
ਇਹ ਸਤਵੰਜਾ ਐਚ ਪੀ ਆ।
ਹਾਂ, ਇਹਦੇ 'ਚ ਛੇ ਸੌ ਪੰਜ ਵਾਲਾ ਇੰਜਣ ਹੁੰਦਾ ਇਹਦੇ 'ਚ।
ਅੱਛਾ ਠੀਕ ਆ ਜੀ।
ਹਾਂ
ਅੱਛਾ, ਛੇ ਸੌ ਪੰਜ ਵਾਲਾ ਇੰਜਨ ਹੁੰਦਾ ਜੀ।
ਹਾਂ, ਇੰਜਣ ਇਹ 'ਚ ਛੇ ਸੌ ਪੰਜ ਵਾਲਾ ਹੀ ਹੁੰਦਾ।
ਅੱਛਾ ਅੱਛਾ ਠੀਕ ਆ,
ਉਹ ਟੈਂਕੀ ਤੇ ਸਤਵੰਜਾ ਐਚ ਪੀ ਤਾਂ ਹੀ ਲਿਖਿਆ।
ਠੀਕ ਆ ਠੀਕ ਆ ਠੀਕ ਆ ਜੀ। ਆਹ ਦਿਖਾ ਦੇ ਮਿੱਤਰੋ, ਹਿੱਸਾ ਹੁੱਸਾ ਦਿਖਾ ਦੇ ਮਾੜਾ ਜਿਹਾ, ਦੇਖ ਸਕਦੇ ਮਿੱਤਰੋ। ਟਾਇਰਾਂ ਦੀ ਬਾਈ?
ਸਾਰਾ ਰਹੀ ਵਾਲਾ ਰੰਗ ਇਹਦਾ ਵੀ ਯਾਰ, ਸਾਰਾ ਰਹੀ ਨਾਲ ਰੰਗ।
ਅੱਛਾ, ਇਹਦੇ ਵੀ ਓਰੀਜਨਲ ਆ ਟਾਇਰ ਵੀਰੇ? ਟਾਇਰ ਚਾਰੇ ਨਾਲ ਦੇ ਇਹਦੇ?
ਨਹੀਂ, ਟਾਇਰ ਇਹਦੇ ਦੁਬਾਰਾ ਦੇ ਆ ਬਈ।
ਅੱਛਾ, ਦੁਬਾਰਾ ਦੇ ਚਾਰੇ?
ਹਾਂ ਜੀ, ਹਾਂ, ਚਾਰੇ ਦੁਬਾਰਾ ਦੇ ਆ।
ਚਾਰੇ ਟਾਇਰ ਦੁਬਾਰਾ ਦੇ ਮਿੱਤਰੋ, ਦੇਖ ਸਕਦੇ ਹੋ। ਬਾਕੀ ਬਿਲਕੁਲ ਸਾਫ ਹਾਲਤ ਵਿੱਚ ਪਿਆ। ਇੱਧਰ ਦਿਖਾ ਦੇ ਵੀਰੇ, ਆ ਜਾ ਬੈਕ ਸਾਈਡ ਵੀ ਦਿਖਾ ਦੇ ਮਾੜੀ। ਦੇਖ ਸਕਦੇ ਹੋ ਸਾਰਾ ਪੇਂਟ ਪੂੰਟ ਤਾਂ ਓਰੀਜਨਲ ਹੀ ਹੈ ਨਾ ਬਾਈ ਜੀ?
ਪੇਂਟ ਰਹੀ ਨਾਲ ਆ ਸਾਰਾ।
ਠੀਕ ਆ ਜੀ। ਤੇ ਇਹ ਵੀਰੇ ਕਿੰਨਾ ਚੱਲਿਆ ਵਾ ਆਪਣਾ ਟਰੈਕਟਰ?
ਇਹ ਆਪਣਾ ਚੱਲਦਾ ਅਠਾਈ ਸੌ ਘੰਟਾ।
ਇਹ ਅਠਾਈ ਸੌ ਘੰਟਾ ਚੱਲਿਆ।
ਹਾਂ
ਠੀਕ ਆ ਜੀ। ਤੇ ਆਹ ਗੁੱਡੀਅਰ ਦੇ ਟਾਇਰ ਆ ਨਾ, ਤੇ ਅਗਲੇ ਵੀ ਗੁੱਡੀਅਰ ਦੇ।
ਹਾਂ, ਗੁੱਡੀਅਰ ਦੇ ਟਾਇਰ। ਹਾਂ, ਚਾਰੇ ਗੁੱਡੀਅਰ ਦੇ।
ਠੀਕ ਆ ਠੀਕ। ਇਹ ਨੰਬਰ ਕਿੱਥੋਂ ਦਾ ਵੀਰੇ?
ਇਹ ਪੀ ਵੀ ਦਸ ਲੁਧਿਆਣਾ ਨੰਬਰ।
ਲੁਧਿਆਣਾ ਨੰਬਰ।
ਹਾਂ,
ਤੇ ਇੰਜਨ ਗੇਅਰ ਬਿਲਕੁਲ ਓਕੇ ਆ?
ਜਮਾ ਓਕੇ, ਸੈਂਟਰ ਗੇਅਰ ਆ।
ਠੀਕ ਆ ਜੀ। ਇੱਕ ਵੀ ਰੁਪਈਆ ਲਾਉਣ ਦੀ ਲੋੜ ਤਾਂ ਨਹੀਂ ਕਿਸੇ ਨੂੰ?
ਕੁਛ ਨਹੀਂ ਯਾਰ, ਵਾਹ ਕੇ ਤਸੱਲੀ, ਸਰਵਿਸ ਵੀ ਹੋਈ ਹੋਈ ਹੈ।
ਲਓ ਵੀ ਮਿੱਤਰੋ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ, ਇੱਕ ਵੀ ਰੁਪਈਆ ਤੁਹਾਨੂੰ ਲਾਉਣ ਦੀ ਲੋੜ ਨਹੀਂ। ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਰਾ ਓਰੀਜਨਲ ਆ। ਤੇ ਜਿਹੜੇ ਆਹ ਟਾਇਰ ਆ ਇਹ ਦੁਬਾਰਾ ਵਾਲੇ ਆ।
ਇਹ ਟਾਇਰ ਦੁਬਾਰਾ ਦੀ।
ਠੀਕ ਆ ਜੀ। ਇਹ ਕਿੰਨਾ ਮਾਡਲ ਸੀਗਾ ਜੀ ਇਹ?
ਇਹ ਪੰਦਰਾਂ ਮਾਡਲ।
ਇਹ ਪੰਦਰਾਂ ਮਾਡਲ ਆ। ਹੁਣ ਡਿਮਾਂਡ ਦੀ ਬਾਈ ਜੀ ਗੱਲ ਕਰੀਏ ਆਪਾਂ,
ਡਿਮਾਂਡ ਇਹਦੀ ਹੈਗੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ।
ਚਾਰ ਲੱਖ ਪੈਂਤੀ ਹਜ਼ਾਰ ਰੁਪਈਆ। ਠੀਕ ਆ ਜੀ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਰੇਟ ਵੀ ਬਹੁਤ ਜਾਇਜ਼ ਆ, ਦੇ ਸਕਦੇ ਹੋ ਤੁਸੀਂ। ਟਰੈਕਟਰ ਵੀ ਬਿਲਕੁਲ ਸਾਫ਼ ਪਿਆ ਵਾ, ਨਵਾਂ ਨਕੋਰ ਟਰੈਕਟਰ ਪਿਆ ਜੀ। ਟਰੈਕਟਰ ਇਹ ਵੀ ਛੱਡਣ ਵਾਲਾ ਨਹੀਂ। ਤੇ ਬਾਈ ਜੀ ਆਹ ਸੋਨਾਲੀਕਾ ਵਾਟਰੈਕ ਸੱਠ ਆਰ ਐਕਸ, ਇਹਦੇ ਬਾਰੇ ਜਾਣਨਾ ਪਾਇਆ ਮਾੜਾ ਜਿਹਾ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ।
ਅੱਛਾ, ਇਹ ਚੌਦਾਂ ਮਾਡਲ ਆ।
ਹਾਂ ਜੀ।
ਠੀਕ ਆ ਜੀ। ਤੇ ਇਹਦੀ ਜੇ ਆਪਾਂ ਬਾਈ ਜੀ ਇੰਜਨ ਗੇਅਰ ਦੀ ਗੱਲ ਕਰੀਏ,
ਇੰਜਣ ਗੇਅਰ ਇਹਦਾ ਸਹੀ ਆ, ਰੰਗ ਇਹਦਾ ਵੀ ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ।
ਹਾਂ,
ਤੇ ਟਾਇਰਾਂ ਦੀ ਜੇ ਗੱਲ ਕਰੀਏ,
ਟਾਇਰ ਇਹਦੇ ਪਚਾਨਵੇਂ ਪੈਸੇ ਐਮ ਆਰ ਐਫ ਦੇ ਚਾਰੇ ਬਈ, ਦੁਬਾਰਾ ਦੇ।
ਪਚਾਨਵੇਂ ਪੈਸੇ ਦੁਬਾਰਾ ਦੇ ਆ ਹਨਾ। ਤੇ ਆ ਵੇਟ ਵੂਟ ਕਸਿਆ ਨਾ ਪਿੱਛੇ, ਆ ਵੇਟ ਦਿਖਾ ਦੇ ਮਿੱਤਰਾ।
ਹਾਂ, ਦੁਬਾਰਾ ਦੇ। ਵੇਟ ਵੂਟ ਲੱਗੇ ਰਹੇ ਨਾਲ।
ਟਰੈਕਟਰ ਬਾਈ ਆ ਵੀ ਸਾਂਭਿਆ ਯਾਰ ਹੈਂ।
ਟਰੈਕਟਰ ਦਾ ਪੂਰਾ ਹੀ ਸਾਂਭਿਆ ਵੀ,
ਲਓ ਵੀ ਮਿੱਤਰੋ, ਦੇਖ ਸਕਦੇ ਸਿਸਟਮ ਵਗੈਰਾ ਲੱਗਿਆ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ ਜੀ।
ਸਾਰਾ ਕੁਝ ਨਾਲ।
ਤੇ ਇਹ ਕਿੰਨਾ ਚੱਲਿਆ ਵੀਰੇ?
ਇਹ ਚੱਲਿਆ ਯਾਰ, ਬੜਾ ਮੀਟਰ ਚੈੱਕ ਕਰ ਲਾ ਇਹਦਾ, ਮੇਰੇ ਹਿਸਾਬ ਨਾਲ ਇਹ ਸਤਾਈ ਸੌ ਘੰਟਾ ਚੱਲਿਆ ਵਾ।
ਸਤਾਈ ਸੌ ਇਹਨਾਂ ਚੱਲਿਆ।
ਹਾਂ
ਠੀਕ ਆ ਜੀ। ਬਾਕੀ ਆਪਦਾ ਚੈੱਕ ਕਰਕੇ ਕੋਈ ਵੀ ਲੈ ਜਾ ਸਕਦਾ ਵਾ ਤਸੱਲੀ ਨਾਲ।
ਹਾਂ, ਨਹੀਂ, ਸਤਾਈ ਸੌ ਘੰਟਾ ਚੱਲਿਆ ਵਾ। ਹਾਂ, ਸਾਰਾ ਰਹੀ ਨਾਲ ਕਿਤੋਂ ਖੁੱਲਿਆ ਨਹੀਂ ਇਹ ਵੀ ਹਜੇ ਇੰਜਣ ਉਂਜਣ।
ਠੀਕ ਆ ਜੀ। ਅੱਛਾ, ਕਿਤੋਂ ਵੀ ਨਹੀਂ ਖੁੱਲਿਆ ਇਹ ਵੀ ਟਰੈਕਟਰ।
ਹਾਂ, ਕਲੱਚ ਖੁੱਲਿਆ ਕੱਲਾ।
ਲਓ ਮਿੱਤਰ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ ਇਹ ਵੀ ਦੇਖ ਸਕਦੇ। ਇੱਧਰ ਛਤਰੀ ਛਤਰੀ ਦਿਖਾ ਦੇ ਵੀਰੇ, ਨਿਗਾਹ ਮਰਵਾ ਦੇ ਕੱਲੀ ਕੱਲੀ ਚੀਜ਼ ਤੇ ਸਿਸਟਮ ਵਗੈਰਾ ਤੁਸੀਂ ਦੇਖ ਸਕਦੇ। ਵੇਟ ਕਸਿਆ ਜੀ ਪਿਛਲੇ ਟਾਇਰਾਂ ਤੇ, ਤੇ ਟਾਇਰ ਬਹੁਤ ਸਾਫ਼ ਪਏ ਹਨਾ ਬਈ, ਐਮ ਆਰ ਐਮ ਆਰ ਐਫ ਦੇ ਟਾਇਰ ਹਨਾ।
ਟਾਇਰ ਨਵੇਂ ਹੀ ਆ ਚਾਰੇ ਯਾਰ, ਪਚਾਨਵੇਂ ਪੈਸੇ ਟਾਇਰ ਆ, ਹਾਂ, ਨਵੇਂ ਵਰਗੇ ਟਾਇਰ ਆ ਚਾਰੇ।
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਕਿੰਨਾ ਮਾਡਲ ਸੀਗਾ ਜੀ ਇਹ?
ਚੌਦਾਂ ਮਾਡਲ।
ਇਹ ਚੌਦਾਂ ਮਾਡਲ। ਡਿਮਾਂਡ ਦੀ ਜੇ ਗੱਲ ਕਰੀਏ,
ਡਿਮਾਂਡ ਇਹਦੀ ਹੈਗੀ ਸਵਾ ਚਾਰ ਲੱਖ ਬਈ।
ਸਵਾ ਚਾਰ,
ਹਾਂ, ਥ੍ਰੀ ਸਪੀਡ ਆ ਇਹ।
ਥ੍ਰੀ ਸਪੀਡ ਆ, ਸਵਾ ਚਾਰ ਲੱਖ ਰੁਪਏ ਡਿਮਾਂਡ ਆ।
ਹਾਂ ਹਾਂ ਜੀ।
ਠੀਕ ਆ ਜੀ। ਤੇ ਇਹ 'ਚ ਹੋਊ ਜੀ ਮਾਨਤਾਨ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ?
ਹਾਂ, ਹੋ ਜੂਗਾ ਮਾਣ ਤਾਂ। ਹਾਂ, ਹੋ ਜੂਗਾ।
ਲਓ ਮਿੱਤਰੋ, ਇਹ 'ਚ ਵੀ ਮਾਨਤਾਨ ਫੁੱਲ ਹੀ ਹੋਊਗਾ ਜੀ। ਦੇਖ ਸਕਦੇ ਹੋ ਟਰੈਕਟਰ ਤੁਸੀਂ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਵਾ, ਐਨ ਰੂਹ ਖੁਸ਼ ਹੁੰਦੇ ਟਰੈਕਟਰ ਦੇਖ ਕੇ।
ਬੈਕ ਸਾਈਡ ਵੀ ਦਿਖਾ ਦੇ।
ਤੇ ਬੈਕ ਸਾਈਡ ਦਿਖਾ ਦੇ ਮਾੜੀ ਮੁੰਡਿਆ ਆ ਜਾ। ਆ ਬੈਕ ਸਾਈਡ ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਵਾ। ਨਿਗਾਹ ਮਰਵਾ ਦੇ ਕੱਲੀ ਕੱਲੀ ਚੀਜ਼ ਤੇ। ਸਾਰਾ ਓਰੀਜਨਲ ਟਰੈਕਟਰ ਜੀ। ਟਾਇਰ ਜਿਹੜੇ ਹੈਗੇ ਜੀ ਦੁਬਾਰਾ ਦੇ ਦੇ ਦੇਖ ਸਕਦੇ ਹੋ ਤੁਸੀਂ। ਤੇ ਚੱਲਿਆ ਬਹੁਤ ਘੱਟ ਹੈ ਟਰੈਕਟਰ ਇਹ। ਤੇ ਆ ਜਾ ਇੱਧਰ ਘੁੰਮ ਕੇ ਆ ਜਾ ਮਾੜਾ ਜਿਹਾ। ਤੇ ਆਹ ਖੜਾ ਜੀ ਸੋਨਾਲੀਕਾ ਸੱਠ ਇੰਟਰਨੈਸ਼ਨਲ,
ਇਹ ਹੈਗਾ ਦੋ ਹਜ਼ਾਰ ਅੱਠ ਮਾਡਲ।
ਇਹ ਦੋ ਹਜ਼ਾਰ ਅੱਠ ਆ ਜੀ।
ਹਾਂ ਜੀ।
ਠੀਕ ਆ ਜੀ। ਤੇ ਇਹ ਮਾੜਾ ਜਿਹਾ ਖੋਲ ਕੇ ਦਿਖਾਓ ਜੀ।
ਹਾਂ, ਖੋਲ ਕੇ ਕਰ ਲਾ ਚੈੱਕ।
ਲਓ ਮਿੱਤਰੋ, ਦੇਖ ਸਕਦੇ ਹੋ ਟਰੈਕਟਰ, ਦਿਖਾ ਦੇ ਵੀਰੇ, ਦੇਖ ਸਕਦੇ ਖੁੱਲਿਆ ਖੁੱਲਿਆ ਕਿਸੇ ਪਾਸੇ ਨਹੀਂ ਜੀ।
ਨਹੀਂ, ਇਹਦਾ ਕੰਮ ਹੋਇਆ ਹੋਊਗਾ ਬਾਈ, ਕਿਰਾ ਅੱਠ ਮਾਡਲ ਆ।
ਅੱਛਾ, ਕੰਮ ਹੋਇਆ ਵਾ।
ਹਾਂ, ਇਹਦਾ ਇੱਕ ਵਾਰੀ ਖੁੱਲਿਆ ਵਾ।
ਠੀਕ ਆ ਜੀ। ਮਤਲਬ ਕੰਪਲੇਂਟ ਕੋਈ ਨਹੀਂ ਗੀ, ਲਾਂਭਾ ਨਹੀਂ ਕੋਈ ਹੈਗਾ।
ਹਾਂ, ਨਹੀਂ ਹੈਗਾ, ਸਹੀ ਹੈ, ਇੰਜਣ ਗੇਅਰ ਪੂਰਾ ਸਹੀ ਆ, ਕੰਮ ਕਿਰਾਂ ਹੋਇਆ ਵਾ।
ਠੀਕ ਆ ਜੀ, ਕੰਮ ਹੋਇਆ ਵਾ।
ਹਾਂ, ਹੋ ਸਕਦਾ ਖੁੱਲਿਆ, ਇਹ ਨਹੀਂ ਪਤਾ ਨਹੀਂ ਖੁੱਲਿਆ, ਪਰ ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਖੁੱਲਿਆ, ਹੋ ਸਕਦਾ ਖੁੱਲਿਆ ਹੋਵੇ।
ਮਤਲਬ ਇਹ ਲਾਂਭੇ ਵਾਲੀ ਤਾਂ ਨਹੀਂ ਕੋਈ ਗੱਲ, ਮੇਨ ਗੱਲ ਇਹੀ ਆ ਵੀ ਲਾਂਭਾ ਨਾ ਹੋਵੇ।
ਨਹੀਂ ਨਹੀਂ, ਆ ਚਲਾਈ ਦਾ ਪੂਰਾ ਸਹੀ ਹੈ,
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਬਾਕੀ ਆਪਦਾ ਤਸੱਲੀ ਨਾਲ ਚੈੱਕ ਕਰਕੇ ਲਿਆ ਸਕਦਾ ਕੋਈ ਵੀ ਵੀਰ, ਰੰਗ ਦਾ ਰੀਜਨਲ ਆ।
ਰੰਗ ਦਾ ਰਹੀ ਨਾਲ। ਹਾਂ,
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਇਨਕੋਰ ਦਾ ਟਰੈਕਟਰ ਆ ਜੀ। ਇਹ ਕਿੰਨਾ ਚੱਲਿਆ ਵੀਰੇ?
ਇਹਦਾ ਚੱਲ ਹੀ ਗਿਆ ਉਹ ਯਾਰ, ਮੇਰੇ ਹਿਸਾਬ ਨਾਲ ਪੰਜ ਕੁ ਹਜ਼ਾਰ ਦੇ ਨੇੜੇ ਤੇੜੇ ਚੱਲਿਆ ਇਹ।
ਪੰਜ ਹਜ਼ਾਰ ਦੇ ਨੇੜੇ ਤੇ। ਆਹ ਬੈਕ ਸਾਈਡ ਦਿਖਾ ਦੇ ਮਾੜੀ ਵੀਰੇ। ਤੇ ਟਾਇਰਾਂ ਦੀ ਵੀਰੇ ਜੇ ਆਪਾਂ ਗੱਲ ਕਰੀਏ ਇਹਦੀ,
ਟਾਇਰ ਇਹਦੇ ਹੈਗੇ ਅੱਸੀ ਪਰਸੈਂਟ।
ਅੱਸੀ ਪਰਸੈਂਟ ਇਹ ਨਾਲ ਦੀ ਆ, ਇਹ ਵੀ ਦੁਬਾਰਾ ਦੇ।
ਨਹੀਂ, ਦੁਬਾਰਾ ਦੇ। ਹਾਂ,
ਲਓ ਮਿੱਤਰੋ, ਦੇਖ ਸਕਦੇ ਹੋ ਟਰੈਕਟਰ, ਰੈਮ ਰੂਮ ਚੈੱਕ ਕਰਾ ਦੇ। ਰੈਮ ਰੂਮ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਏ ਆ ਤੇ ਦੇਖ ਸਕਦੇ ਹੋ ਤੁਸੀਂ। ਬਾਈ, ਬੈਟਰੀ ਬੂਟਰੀ ਕਿਵੇਂ ਹੈ ਇਹਦੀ?
ਜਮਾ ਸਹੀ ਹੈ ਬੈਟਰੀ, ਸੈਲਫ ਸਟਾਰਟ ਜਿਹੜਾ ਮਰਜ਼ੀ ਲੈ ਲਾ, ਸੈਲਫ ਸਟਾਰਟ ਮਿਲੂ ਆ।
ਠੀਕ ਹੈ ਜੀ। ਪਾਰਟੀ ਕਿਹੜੀ ਸੱਚ ਇਹ?
ਇਹ ਦੂਜੇ ਥਾਂ ਤੇ ਆਈ ਹੈ,
ਇਹ ਦੂਜੇ ਥਾਂ ਤੇ। ਨੰਬਰ ਕਿੱਥੋਂ ਦਾ ਜੀ?
ਬਰਨਾਲਾ ਨੰਬਰ।
ਇਹ ਬਰਨਾਲਾ ਨੰਬਰ। ਲਓ ਮਿੱਤਰੋ, ਬਰਨਾਲਾ ਨੰਬਰ ਟਰੈਕਟਰ ਜੀ ਇਹ, ਸੋਨਾਲੀਕਾ ਇੰਟਰਨੈਸ਼ਨਲ ਟਰੈਕਟਰ ਡੀ ਐਸ ਸੱਠ। ਬਾਕੀ ਸਾਰਾ ਕੁਝ ਹੋਊਗਾ ਜੋ ਹੋਊਗਾ ਦੱਸ ਕੇ ਹੋਊਗਾ। ਇਧਰੋਂ ਦਿਖਾ ਦੇ, ਹਿੱਸਾ ਹੁੱਸਾ ਦਿਖਾ ਦੇ, ਬਾਡੀ ਲਾਈਨ ਦਾ ਦੇਖ ਸਕਦੇ, ਚੈੱਕ ਕਰ ਸਕਦੇ ਹੋ। ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਆਹ।
ਡਬਲ ਡਿਸਟ੍ਰੀਬਿਊਟਰ ਲੱਗਾ ਇਹਦੇ ਬਾਈ।
ਅੱਛਾ, ਡਬਲ ਡਿਸਟ੍ਰੀਬਿਊਟਰ ਆ।
ਹਾਂ, ਡਬਲ ਲਵਾਇਆ ਹੋਇਆ ਡਿਸਟ੍ਰੀਬਿਊਟਰ।
ਇਧਰੋਂ ਨਿਗਾਹ ਮਰਵਾ ਦੇ। ਅੱਛਾ ਜੀ, ਡਬਲ ਡਿਸਟ੍ਰੀਬਿਊਟਰ।
ਪਲਾਵਾਂ ਪਲੂਆਂ ਦੇ ਵਾਸਤੇ ਡਬਲ ਡਿਸਟ੍ਰੀਬਿਊਟਰ ਲੱਗਾ, ਪਾਵਰ ਸਟੀਅਰਿੰਗ।
ਠੀਕ ਆ ਜੀ, ਠੀਕ ਆ। ਪਾਵਰ ਸਟੀਅਰਿੰਗ ਆ। ਆ ਮਗਰਾੜ ਚੈੱਕ ਕਰਾ ਦੇ ਮਾੜੀ, ਮਗਰਾੜ ਮਗਰੂੜ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਏ ਆ ਤੇ ਦੇਖ ਸਕਦੇ ਹੋ ਤੁਸੀਂ। ਤੇ ਕਿੰਨਾ ਮਾਡਲ ਦੱਸਿਆ ਸੀਗਾ ਇਹ?
ਇਹ ਦੋ ਹਜ਼ਾਰ ਅੱਠ ਮਾਡਲ।
ਇਹ ਦੋ ਹਜ਼ਾਰ ਅੱਠ ਆ। ਇਹਦੀ ਜੇ ਡਿਮਾਂਡ ਦੀ ਆਪਾਂ ਗੱਲ ਕਰੀਏ ਬਾਈ?
ਇਹਦੀ ਡਿਮਾਂਡ ਹੈਗੀ ਯਾਰ ਤਿੰਨ ਲੱਖ ਤੀਹ ਹਜ਼ਾਰ।
ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ।
ਹਾਂ,
ਠੀਕ ਆ ਜੀ। ਹੁਣ ਇਹ ਦੱਸੋ ਤੁਸੀਂ ਵੀ ਮਾਣ ਤਾਣ ਹੋਊਗਾ ਟਰੈਕਟਰ 'ਚ ਕਿੰਨਾ ਕਿੰਨਾ ਹੋਊਗਾ ਸਹੀ? ਹਰੇਕ ਟਰੈਕਟਰ 'ਚ ਕਿੰਨਾ ਕਰੋਗੇ ਜਿਹੜਾ ਆਪਣੀ ਵੀਡੀਓ ਦੇਖ ਕੇ?
ਕਰ ਦਿਆਂਗੇ ਮਾਣ, ਦਸ ਪੰਦਰਾਂ ਹਜ਼ਾਰ ਦਾ ਕਰ ਦਾਂਗੇ।
ਦਸ ਪੰਦਰਾਂ ਹਜ਼ਾਰ। ਠੀਕ ਆ ਜੀ। ਲਓ ਮਿੱਤਰੋ, ਦਸ ਪੰਦਰਾਂ ਹਜ਼ਾਰ ਰੁਪਏ ਹਰੇਕ ਟਰੈਕਟਰ ਦੇ ਵਿੱਚੋਂ ਮਾਣ ਤਾਣ ਹੋਊਗਾ। ਇੱਕ ਵਾਰੀ ਨਿਗਾਹ ਮਰਵਾ ਦੇ। ਆਹ ਦੇਖ ਸਕਦੇ, ਜਮਾਂ ਕੋਕਾ ਪੀਸ ਟਰੈਕਟਰ ਆ ਜੀ। ਚਾਰੇ ਪੰਜ ਪੰਜ ਛੇ ਟਰੈਕਟਰ ਆ ਬਾਈ ਕੋਲੇ, ਕੋਈ ਵੀ ਟਰੈਕਟਰ ਛੱਡਣ ਵਾਲਾ ਨਹੀਂ। ਫਸਟ ਪਾਰਟੀ ਤੇ ਸੈਕੰਡ ਪਾਰਟੀ ਤਾਂ ਇੱਕ ਅੱਧਾ ਹੀ ਹੋਊਗਾ ਨਾ ਜੀ?
ਹਾਂ, ਫਸਟ ਬਾਲਟ ਹੋਈ ਆ ਯਾਰ।
ਬਾਕੀ ਫਸਟ ਪਾਰਟੀ ਦੇ
ਲੋਕਲ ਨੰਬਰ ਆ ਸਾਰੇ ਯਾਰ, ਕੋਈ ਦੂਰ ਦਾ ਨਹੀਂ।
ਲੋਕਲ ਨੰਬਰ ਹਨਾ। ਲਓ ਮਿੱਤਰੋ, ਦੇਖ ਸਕਦੇ ਬੁੱਟਰ ਕਲਾਂ ਦੇ ਵਿੱਚ, ਬੁੱਟਰ ਦੇ ਵਿੱਚ ਖੜਿਆ ਇਹਨੇ, ਜ਼ਿਲ੍ਹਾ ਮੋਗਾ, ਪਿੰਡ ਬੁੱਟਰ। ਤੇ ਆਪਣੇ ਬਾਈ ਦਾ ਨਾਮ ਭਿੰਦਰ ਆ ਜੀ?
ਹਾਂ।
ਭਿੰਦਰ ਨਾਮ ਬਾਈ ਦਾ, ਤੇ ਨੰਬਰ ਬੋਲ ਦੇ ਜੀ ਆਪਣੇ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ। ਇੱਕ ਵਾਰੀ ਖੋਲੋ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ।
ਇਹ ਬਾਈ ਦਾ ਨੰਬਰ, ਇਸ ਨੰਬਰ ਤੇ ਜਾਣਕਾਰੀ ਲੈ ਸਕਦੇ ਹੋ ਸਾਰੀ ਟਰੈਕਟਰਾਂ ਬਾਰੇ ਤੇ ਫੋਨ ਕਰਕੇ ਤੁਸੀਂ ਆ ਸਕਦੇ ਹੋ, ਵਾਹ ਕੇ ਚੈੱਕ ਕਰਕੇ ਲਈ ਜਿਹੜਾ ਮਰਜ਼ੀ ਟਰੈਕਟਰ ਲੈ ਸਕਦੇ ਹੋ। ਤੇ ਵੀਡੀਓ ਦੱਬ ਕੇ ਸ਼ੇਅਰ ਕਰ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।